ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਸ੍ਰੀ ਗੁਰ ਭਖ ਹੈ ਦੇਖ ਤਮਾਸ਼ਾ, ਜੇ ਕਰਤਾਰ ਦਿਖਾਏ ਬਿਲਾਸਾ। ਨਹਿ ਰਾਖਸ਼ ਕੋ ਦੇ ਦਿਖਾਈ, ਮਰਦਾਨਾ ਦੇਖੈ ਗੁਰ ਤਾਈ।
ਸਤਨਾਮ ਧੰਨ ਵਾਹਿਗੁਰੂ। ਸਾਹਿਬ ਜੀ। ਤਜੋ ਸਿਆਨਪ ਸੁਰ ਜਨੋ, ਸਿਮਰੋ ਹਰ ਹਰ ਰਾਏ। ਏਕ ਟੇਕ ਹਰ ਮਨ ਰਖੋ, ਨਾਨਕ ਦੁਖ ਪਰਮ ਪਉ ਜਾਈ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ। ਗੁਰੂ ਫਤਿਹ ਦੇ ਨਾਲ ਆਪੋ ਆਪਣੀ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਗੁਰੂ ਕਿਰਪਾ ਦੇ ਮਿਹਰ ਦੇ ਪਾਤਰ ਬਣੀਏ। ਅਦਬ ਸਤਿਕਾਰ ਸਹਿਤ ਪ੍ਰੇਮ ਦੇ ਨਾਲ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਸ ਥਾਂ ਮਰਦਾਨੇ ਨੂੰ ਰਾਖਸ਼ ਨੇ ਬੰਨਿਆ ਸੀ, ਕੋਡੇ ਰਾਖਸ਼ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਪਹੁੰਚੇ ਸੀ। ਮਰਦਾਨੇ ਦੇ ਨਾਲ ਸਤਿਗੁਰਾਂ ਨੇ ਬੜੇ ਪ੍ਰੇਮ ਦੇ ਵਚਨ ਕਹੇ ਸੀ ਕਿ ਮਰਦਾਨੇ ਆ ਤੈਨੂੰ ਵਰਜਦੇ ਰਹੇ ਕਿ ਤੂੰ ਨਾ ਜਾ ਅਤੇ ਤੂੰ ਹਟਿਆ ਨਹੀਂ। ਸਤਿਗੁਰੂ ਕਹਿੰਦੇ ਸੀ ਹੁਣ ਜਾ ਭਾਈ, ਤੇਰੇ ਲੱਤਾਂ ਵੀ ਬੰਨੀਆਂ ਨੇ, ਤੇਰੀਆਂ ਬਾਹਾਂ ਵੀ ਬੰਨੀਆਂ ਨੇ, ਤੇਰਾ ਮੂੰਹ ਵੀ ਬੰਨਿਆ। ਏਦਾਂ ਦੇ ਇੱਥੇ ਲੋਕ ਨੇ। ਮੈਂ ਤਾਂ ਅਜੇ ਤੈਨੂੰ ਕਿਹਾ ਸੀ ਤੇ ਇਹ ਘਣਾ ਜੰਗਲ ਹੈ, ਜਾਨਵਰ ਏਦਾਂ ਦੇ ਹੋਣਗੇ, ਕੋਈ ਉਨੀ ਇੱਕੀ ਨਾ ਵਰਤ ਜੇ। ਇਹ ਤਾਂ ਜਿਹੜਾ ਤੈਨੂੰ ਚੁੱਕ ਕੇ ਲੈ ਕੇ ਆਇਆ ਇਨਸਾਨ ਹੈ, ਇਹ ਤਾਂ ਇਨਸਾਨ ਦੇ ਰੂਪ ਦੇ ਵਿੱਚ ਇੱਕ ਰਾਖਸ਼ ਹੈ, ਇਹਨੇ ਨਹੀਂ ਰਤਾ ਭਰ ਵੀ ਦਇਆ ਕਰਨੀ। ਜਾਨਵਰਾਂ ਦੇ ਵਿੱਚ ਵੀ ਪਿਆਰ ਹੋ ਸਕਦਾ ਹੈ, ਪੰਛੀਆਂ ਦੇ ਵਿੱਚ, ਪਰ ਇਹ ਜਦੋਂ ਇਨਸਾਨ ਤੇ ਸ਼ੈਤਾਨ ਬਣਦਾ, ਸ਼ੈਤਾਨ ਤੋਂ ਜਦੋਂ ਰਾਖਸ਼ ਬਣਦਾ, ਉਹ ਕਿਸੇ ਦੇ ਨਾਲ ਉਹਦਾ ਕੋਈ ਮਤਲਬ ਨਹੀਂ ਰਹਿੰਦਾ, ਸਿਰਫ ਤੇ ਸਿਰਫ ਉਹਦਾ ਆਪਣਾ ਭੁੱਖ ਰਹਿ ਜਾਂਦੀ ਹੈ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਲਫਾਜ਼ ਜਦੋਂ ਸੁਣ ਰਿਹਾ ਸੀ ਮਰਦਾਨਾ ਚੁੱਪ ਹੈ। ਤਾਂ ਹੁਣ ਬਾਲਾ ਜੀ ਕਹਿੰਦੇ ਨੇ ਸਤਿਗੁਰੂ ਕਿੱਦਾਂ ਕਰੀਏ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਆਪਾਂ ਕੌਡੇ ਰਾਖਸ਼ ਨੂੰ ਮਿਲੀਏ। ਹੁਣ ਬਾਲਾ ਜੀ ਕਹਿੰਦੇ ਨੇ ਉਹਨਾਂ ਨੂੰ ਮਿਲਣਾ ਸਤਿਗੁਰੂ ਜੀ, ਰਾਖਸ਼ ਹੈ। ਤੁਸੀਂ ਕਹਿੰਦੇ ਹੋ ਉਹ ਰਾਖਸ਼ ਹੈ, ਅੱਖਾਂ ਦੇ ਸਾਹਮਣੇ ਜਿਹੜਾ ਅੱਗ ਬਲ ਰਹੀ ਹੈ, ਉੱਤੇ ਕੜਾਹਾ ਪਿਆ, ਕੜਾਹੇ ਦੇ ਵਿੱਚ ਤੇਲ ਵਲ ਰਿਹਾ, ਉਬਲ ਰਿਹਾ ਤੇਲ, ਉਹਨੇ ਪਤਾ ਨਹੀਂ ਕਦੋਂ ਆ ਜਾਣਾ, ਮਰਦਾਨੇ ਨੂੰ ਚੁੱਕ ਕੇ ਵਿੱਚ ਪਾ ਦੇਣਾ। ਸਾਡੀ ਕੀ ਸੁਣੇਗਾ, ਕੀ ਸੁਣਾਵਾਂਗੇ ਉਸ ਰਾਖਸ਼ ਨੂੰ? ਇਨਸਾਨ ਨੂੰ ਤਾਂ ਸਮਝਾਇਆ ਜਾ ਸਕਦਾ ਹੈ, ਸ਼ੈਤਾਨ ਨੂੰ ਸਮਝਾਉਣਾ ਬੜਾ ਮੁਸ਼ਕਲ ਹੈ। ਸ਼ੈਤਾਨ ਤੋਂ ਵੀ ਦੁੱਗਣੇ ਤਾਂ ਰਾਖਸ਼ ਹੈ, ਕੀ ਸਮਝਾਵਾਂਗੇ ਇਸ ਨੂੰ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਪਰ ਮਿਲ ਕੇ ਚੱਲਣਾ ਹੈ। ਇਨਸਾਨ ਤੋਂ ਦੁਨੀਆ ਕਹਿੰਦੀ ਹੈ, ਲੋਕ ਕਹਿੰਦੇ ਨੇ ਤਾਂ ਰਾਖਸ਼ ਹੈ, ਰਾਖਸ਼ ਬਣਿਆ ਕਿਉਂ? ਤੇ ਇਹ ਆਪਾਂ ਲੋਕ ਅਦਬ ਸਤਿਕਾਰ ਕਰਦੇ ਨੇ ਇਨਸਾਨ ਦਾ, ਅਤੇ ਇਹ ਜਿਉਂਦੇ ਬੰਦਿਆਂ ਨੂੰ ਤਲ ਕੇ ਖਾਂਦਾ ਪਿਆ। ਕੀ ਕਾਰਨ ਹੋਇਆ? ਕਿਉਂ ਦੁਨੀਆ ਦੇ ਨਾਲ ਇਹ ਹੁਣ ਇਨਸਾਨਾਂ ਦੇ ਨਾਲ ਇਤਨੀ ਨਫ਼ਰਤ ਕਿਉਂ ਹੋ ਗਈ ਹੈ? ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬਾਲਾ ਜੀ ਕਹਿੰਦੇ ਨੇ ਕਿੱਦਾਂ ਕਰੀਏ? ਹੁਣ ਉਹ ਗੱਲਬਾਤ ਚੱਲ ਰਹੀ ਹੈ ਬਾਲੇ ਦੀ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਸਤਿਗੁਰੂ ਬਾਲੇ ਨੂੰ ਕਹਿ ਰਹੇ, ਬਾਲਾ ਜੀ ਕਹਿੰਦੇ ਨੇ ਹੁਣ ਖਤਰੇ ਤੋਂ ਖਾਲੀ ਨਹੀਂ ਹੈ ਕਿ ਆਪਾਂ ਇੱਥੋਂ ਚੱਲੀਏ। ਸਤਿਗੁਰੂ ਨੂੰ ਕਹਿ ਰਹੇ ਨੇ ਆਪਾਂ ਵੇਖੀਏ, ਮਰਦਾਨੇ ਨੂੰ ਖੋਲ ਦੇਵਾਂ? ਕਹਿੰਦੇ ਨਹੀਂ। ਮਰਦਾਨੇ ਦਾ ਮੂੰਹ ਤਾਂ ਖੋਲਿਆ ਸੀ ਪਰ ਹੱਥ ਪੈਰ ਉਦਾਂ ਹੀ ਬੰਨੇ ਨੇ। ਗਰਮ ਕੜਾਹਾ ਹੋ ਰਿਹਾ ਤੇਲ ਦਾ, ਅੱਗ ਬਲ ਰਹੀ ਹੈ, ਭਾਂਬੜ ਮਚ ਰਹੇ ਨੇ। ਬਾਲਾ ਕਹਿੰਦਾ ਬੜੀ ਹੈਰਾਨਗੀ ਹੋਈ, ਸਤਿਗੁਰੂ ਇਤਨੀ ਦੂਰ ਚੱਲ ਕੇ ਆ ਗਏ। ਕਹਿੰਦੇ ਆਪਾਂ ਲੁੱਕ ਕੇ ਵੇਖਦੇ ਹਾਂ। ਹੁਣ ਗੱਲ ਹੋ ਰਹੀ ਹੈ ਮਰਦਾਨੇ ਦੀ। ਵਾਹਿਗੁਰੂ ਬਾਲੇ ਦੇ ਨਾਲ ਸਤਿਗੁਰਾਂ ਦੀ ਆਓ ਪ੍ਰੇਮ ਸਹਿਤ ਸਰਵਣ ਕਰੀਏ।
ਚੌਪਈ ਸ੍ਰੀ ਗੁਰ ਭਖ ਹੈ ਦੇਖ ਤਮਾਸ਼ਾ।
ਤਾਂ ਜਦੋਂ ਕਹਿ ਰਹੇ ਸੀ ਕਿ ਆਪਾਂ ਹੁਣ ਬਾ ਮਰਦਾਨੇ ਨੂੰ ਲੈ ਚੱਲਦੇ ਹਾਂ, ਹੁਣ ਪਤਾ ਨਹੀਂ ਕਿੱਥੇ ਹੋਣਾ ਜਿਹੜਾ ਰਾਖਸ਼ ਹੈ, ਇਹਦੇ ਹੱਥ ਪੈਰ ਖੋਲਦੇ ਹਾਂ, ਸਤਿਗੁਰੂ ਆਪਣੇ ਨਾਲ ਚੱ- ਲੈ ਕੇ ਚੱਲਦੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਮਿਲਣਾ ਹੈ, ਉਹਨੂੰ ਮਿਲਣਾ ਹੈ ਰਾਖਸ਼ ਨੂੰ। ਤਾਂ ਉਹ ਨਹੀਂ ਬਾਲਾ ਜੀ, ਤਾਂ ਸਤਿਗੁਰੂ ਕਹਿੰਦੇ ਭਾਈ ਬਾਲੇ ਏਦਾਂ ਕਰ, ਇਹ ਜਗਤ ਤਮਾਸ਼ਾ ਹੈ, ਮਰਦਾਨੇ ਨੂੰ ਵੀ ਵੇਖ, ਆ ਜਿਹੜੀ ਅੱਗ ਬਲਦੀ ਇਹਨੂੰ ਵੀ ਵੇਖ, ਜਿਹੜਾ ਗਰਮ ਹੋ ਰਿਹਾ ਤੇਲ ਉਹਦੇ ਵਿੱਚ ਪਾਇਆ ਜਾਣਾ ਹੈ ਨਾ ਮਰਦਾਨੇ ਨੂੰ, ਤਾਂ ਉਹ ਵੀ ਆਪਣੀ ਅੱਖਾਂ ਦੇ ਨਾਲ ਵੇਖੀ। ਰਾਖਸ਼ ਨੇ ਆਉਣਾ ਤਾਂ ਉਹ ਵੀ ਵੇਖੀ, ਆਪਾਂ ਤਾਂ ਜਗਤ ਤਮਾਸ਼ਾ ਦੇਖਣ ਦੇ ਲਈ ਆਏ ਹਾਂ, ਤੂੰ ਵੇਖ ਤਾਂ ਸਹੀ, ਮਿਲ ਕੇ ਗੱਲ ਤਾਂ ਕਰੀਏ। ਹੋ ਸਕਦਾ ਅਜੇ ਤੱਕ ਉਹਨੇ ਉਹਦੇ ਦਿਲ ਦੇ ਨੇੜੇ ਕੋਈ ਹੋਇਆ ਨਾ ਹੋਵੇ, ਕਿਸੇ ਨੂੰ ਆਪਣੀ ਦਿਲ ਦੀ ਭਾਵਨਾ ਸਾਂਝੀ ਕਰਨਾ ਚਾਹੁੰਦਾ ਹੋਵੇ, ਜਿਹੜਾ ਵੀ ਕੋਈ ਮਿਲਿਆ ਹੋਣਾ ਉਹਦੇ ਦਿਲ ਤੇ ਠੇਸ ਪਹੁੰਚਾਈ ਹੋਣੀ।
ਆਪਾਂ ਦਿਲ ਦੀ ਗੱਲ ਸੁਣੀਏ ਤਾਂ ਸਹੀ, ਰਾਖਸ਼ ਕਿਉਂ ਬਣੇ ਆ, ਪਤਾ ਲੱਗੇ ਤਾਂ ਸਹੀ ਬਾਲੇ ਆਪਾਂ ਇਤਨੀ ਦੂਰ ਲੈਣ ਕੀ ਆਏ ਆ। ਸਾਡਾ ਮਿਸ਼ਨ, ਸਾਡਾ ਮਨੋਰਥ ਤਾਂ ਇਹ ਹੈ ਨਾ ਕਿ ਸ਼ੈਤਾਨਾਂ ਨੂੰ, ਰਾਖਸ਼ਾਂ ਨੂੰ ਇਨਸਾਨ ਬਣਾਉਣਾ। ਹੁਣ ਗੱਲ ਤਾਂ ਕਰੀਏ ਆਪਾਂ ਉਹਦੇ ਨਾਲ। ਸਤਿਗੁਰੂ ਕਹਿੰਦੇ ਬਸ ਤੁਸੀਂ ਏਦਾਂ ਸਮਝੋ ਕਿ ਅਸੀਂ ਤਾਂ ਜਗਤ ਤਮਾਸ਼ਾ ਵੇਖ ਰਹੇ ਹਾਂ।
ਜੋ ਕਰਤਾਰ ਦਿਖਾਏ ਬਿਲਾਸਾ।
ਸਤਿਗੁਰੂ ਕਹਿੰਦੇ ਬਾਲਾ ਜੀ ਏਦਾਂ ਕਰਿਓ ਨਾ ਜਿਵੇਂ ਕਰਤਾਰ ਵਿਖਾ ਰਹੇ ਆ, ਕਰਤਾਰ ਨੇ ਕੀਤਾ ਵੱਲ, ਉਹ ਮਰਦਾਨਾ ਬੰਨਿਆ ਪਿਆ, ਨੂੜਿਆ ਪਿਆ। ਹੁਣ ਸਤਿਗੁਰੂ ਆ ਗਏ ਨੇ, ਇੱਕ ਵੀ ਸ਼ਬਦ ਉਹਦੇ ਜ਼ਬਾਨ ਤੇ ਨਹੀਂ ਆਇਆ ਸੀ ਮਰਦਾਨੇ ਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਮੇਰਾ ਗੁਰੂ ਆ ਗਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਆ ਗਏ ਨੇ, ਮੇਰਾ ਬਾਲ ਵੀ ਵਿੰਗਾ ਨਹੀਂ ਹੋਣਾ। ਨਾ ਉਹਨੇ ਕਿਹਾ ਮੇਰਾ ਮੂੰਹ ਖੋਲ ਦੋ, ਨਾ ਉਹਨੇ ਕਿਹਾ ਮੇਰੇ ਹੱਥ ਪੈਰ ਖੋਲ ਦੋ। ਸਤਿਗੁਰੂ ਆ ਗਏ ਨੇ ਤਾਂ ਮੇਰੇ ਵੱਲ ਤਾਂ ਤੱਤੀ ਵਾ ਵੀ ਨਹੀਂ ਆ ਸਕਦੀ। ਕੌਡੇ ਰਾਖਸ਼ ਨੇ ਤਲ ਕੇ ਖਾਣਾ ਤਾਂ ਬੜੀ ਦੂਰ ਦੀ ਗੱਲ ਹੈ, ਤੱਤੀ ਵਾ ਵੀ ਨਹੀਂ ਆ ਸਕਦੀ। ਤਾਂ ਸਤਿਗੁਰੂ ਜਦੋਂ ਛੁਪ ਰਹੇ ਨੇ, ਉਹਨੇ ਚੀਕਾਂ ਮਾਰਨੀ ਆ ਜਾਂ ਹੋਰ ਕਰਨਾ ਸੀ, ਕਿਉਂਕਿ ਡਰਨਾ ਸੀ ਕਿ ਉਹਨੇ ਮੈਨੂੰ ਤਲਣਾ ਹੈ। ਸਤਿਗੁਰੂ ਤੁਸੀਂ ਕਿਉਂ ਛੁਪਦੇ ਪਏ ਹੋ, ਕਿਉਂ ਲੁਕਦੇ ਹੋ, ਕਿਉਂ ਜਾਂਦੇ ਹੋ? ਪਰ ਉਹਨੂੰ ਪਤਾ ਸੀ, ਯਕੀਨ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੌਤਕ ਵੱਖਰੇ ਨੇ, ਇਹ ਦੁਨੀਆ ਨੂੰ ਤਾਰਦੇ। ਤਾਂ ਬਾਲੇ ਨੂੰ ਕਹਿੰਦੇ ਨੇ, ਬਾਲਿਆ ਤੂੰ ਏਦਾਂ ਕਰੀ, ਜੋ ਕਰਤਾਰ ਦਿਖਾਏ ਵਿਲਾਸਾ, ਜਿਹੜਾ ਹੁਣ ਆਪਾਂ ਵੇਖਾਂਗੇ ਨਾ, ਰਾਖਸ਼ ਨੇ ਆਉਣਾ ਹੈ, ਉਹਨੇ ਜੋ ਵੀ ਇਹਨੂੰ ਨੂੜਨਾ ਦੁਬਾਰਾ ਤੇਲ ਦੇ ਵਿੱਚ ਪਾਉਣਾ, ਅੱਗ ਬਾਲੇਗਾ ਜਾਂ ਕਿਵੇਂ ਵੀ ਕਰੇਗਾ, ਤਾਂ ਇਹ ਬਿਲਾਸ ਆਪਾਂ ਆਨੰਦ ਦੇ ਨਾਲ ਵੈਸੇ ਉਹਨੂੰ ਵੇਖਣਾ ਹੈ।
ਨਹਿ ਰਾਖਸ਼ ਕੋ ਦੇ ਦਿਖਾਈ।
ਇੱਕ ਧਿਆਨ ਰੱਖਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਤੱਕ ਆਪਾਂ ਉਹਦੇ ਨਾਲ ਗੱਲਬਾਤ ਨਹੀਂ ਕਰਦੇ ਨਾ, ਉਹ ਜੋ ਮਰਜ਼ੀ ਕਰੀ ਜਾਵੇ, ਆਪਾਂ ਉਹਨੂੰ ਟੋਕਣਾ ਨਹੀਂ ਹੈ। ਇਸ ਗੱਲ ਦਾ ਧਿਆਨ ਰੱਖਣਾ। ਕਹਿਣ ਦਾ ਭਾਵ ਅਸੀਂ ਉਹਦੇ ਸਾਹਮਣੇ ਨਹੀਂ ਆਉਣਾ, ਆਪਾਂ ਛੁਪਣਾ ਹੈ, ਘਣਾ ਜੰਗਲ ਹੈ, ਤਾਂ ਆਪਾਂ ਵੇਖਣਾ ਵੀ ਹੈ ਉਸ ਨੂੰ ਤੇ ਆਪਣੇ ਆਪ ਨੂੰ ਛੁਪਾ ਕੇ ਵੀ ਰੱਖਣਾ ਹੈ। ਤਾਂ ਉਹ ਜਦੋਂ ਤਰਲੇ ਕਰੇਗਾ, ਇਹ ਅੱਗੇ ਕਰਤਾਰ ਜੋ ਕਰੇਗਾ, ਤਾਂ ਉਹ ਆਪਣੇ ਆਪ ਹੀ ਆਪਾਂ ਉਹਦੇ ਸਾਹਮਣੇ ਆਵਾਂਗੇ, ਆਪਣੇ ਨਾਲ ਉਹ ਗੱਲ ਕਰੇਗਾ। ਪਰ ਆਪਾਂ ਸਾਹਮਣੇ ਪਹਿਲਾਂ ਉਹਨੂੰ ਕੜਾਹੇ ਦੇ ਵਿੱਚ ਪਾਉਣਾ, ਬਿਲਕੁਲ ਵੀ ਘਬਰਾਉਣਾ ਨਹੀਂ। ਅੱਗ ਦੇ ਭਾਂਬੜ ਮੱਚ ਰਹੇ ਨੇ ਕੜਾਹੇ ਦੇ ਥੱਲੇ, ਤਾਂ ਘਬਰਾਉਣਾ ਨਹੀਂ। ਸਤਿਗੁਰੂ ਕਹਿੰਦੇ ਨੇ ਤੂੰ ਵੇਖ, ਉਸ ਰਾਖਸ਼ ਨੂੰ ਦਿਖਾਈ ਨਹੀਂ ਦੇਣਾ, ਛੁਪ ਜਾਣਾ ਹੈ।
ਮਰਦਾਨਾ ਦੇਖੈ ਗੁਰ ਤਾਈ।
ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਵੱਲ ਬੜੇ ਪ੍ਰੇਮ ਦੇ ਨਾਲ ਵੇਖਦਾ ਹੈ ਕਿ ਸਤਿਗੁਰੂ ਛੁਪਣ ਦੀ ਗੱਲ ਕਰਦੇ ਆ ਕਿ ਅਸੀਂ ਜਾਣ ਲੱਗੇ ਹਾਂ। ਮਰਦਾਨੇ ਨੂੰ ਪਤਾ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਇਹ ਹੁਣ ਦਿਆਲਤਾ ਦੇ ਵਿੱਚ ਆਏ ਨੇ, ਮੈਨੂੰ ਵੀ ਤਾਰਨਗੇ, ਮੈਂ ਤਾਂ ਤਰੀ ਹਾਂ ਕਿਉਂਕਿ ਮੈਂ ਤਾਂ ਦੂਜਾ ਜਨਮ ਹੋਇਆ ਮੇਰਾ, ਸਤਿਗੁਰੂ ਮੈਨੂੰ ਇਹਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢ ਰਹੇ ਨੇ। ਤਾਂ ਕੌਡੇ ਨੂੰ ਵੀ ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀ ਤਾਰਨਗੇ। ਹੁਣ ਉਹਨੂੰ ਚਾਅ ਹੈ ਮਰਦਾਨੇ ਨੂੰ, ਪਹਿਲਾਂ ਤਾਂ ਡਰ ਸੀ ਕਿ ਮੈਨੂੰ ਕੜਾਹੇ ਦੇ ਵਿੱਚ ਪਾਇਆ ਜਾਣਾ, ਹੁਣ ਉਹਨੂੰ ਚਾਅ ਹੈ ਕਿ ਕੋਡੇ ਨੂੰ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਰਾਖਸ਼ ਨੂੰ ਵੀ ਅੱਜ ਇੱਕ ਇਨਸਾਨ ਬਣਾਉਣਗੇ।
ਤਪਿਓ ਤੇਲ ਜਬ ਅਗਨ ਸਮਾਨਾ।
ਤਾਂ ਜਦੋਂ ਬਿਲਕੁਲ ਅੱਗ ਦੇ ਸਮਾਨ ਤੇਲ ਗਰਮ ਹੋਇਆ, ਲਾਲ ਹੋਇਆ, ਅੱਗ ਬਲਦੀ ਸੀ, ਉੱਤੇ ਕੜਾਹਾ ਸੀ, ਕੜਾਹੇ ਦੇ ਵਿੱਚ ਤੇਲ ਬਿਲਕੁਲ ਜਦੋਂ ਲਾਲ ਅਗਨ ਦੇ ਵਾਂਗ ਹੋ ਗਿਆ ਤੇਲ।
ਖਲ ਨੇ ਗਹਿ ਲੀਨੋ ਮਰਦਾਨਾ।
ਖਲ ਕਹਿੰਦੇ ਆ ਮੂਰਖ, ਉਸ ਖਲ ਬੰਦੇ ਨੇ ਜਿਹੜਾ ਰਾਖਸ਼ ਸੀ, ਕੋਡਾ ਰਾਖਸ਼ ਆਇਆ, ਮਰਦਾਨੇ ਨੂੰ ਦੁਬਾਰਾ ਫੇਰ ਨੂਰਿਆ ਕਿ ਢਿੱਲਾ ਨਾ ਹੋਵੇ, ਕਿਤੇ ਵਿੱਚ ਤੜਫੇ ਔਰ ਹੋਵੇ, ਤਾਂ ਉਹਨੇ ਦੁਬਾਰਾ ਬੰਨਿਆ ਮਰਦਾਨੇ ਨੂੰ ਅਤੇ ਕੜਾਹੇ ਦੇ ਤੇਲ ਦੇ ਵਿੱਚ ਉਹਨੂੰ ਮਰਦਾਨੇ ਨੂੰ ਪਾਉਣ ਲੱਗਾ।
ਬਲ ਕੇ ਸੰਗ ਤੇਲ ਮਹਿ ਡਾਰਾ।
ਆਪਣੇ ਬਲ ਦੇ ਨਾਲ ਉਹ ਚੁੱਕਿਆ ਮਰਦਾਨੇ ਨੂੰ, ਚੁੱਕ ਕੇ ਉਹ ਤੇਲ ਦੇ ਕੜਾਹੇ ਦੇ ਵਿੱਚ ਪਾ ਦਿੱਤਾ।
ਕਿਗ ਕੈ ਸ੍ਰੀ ਗੁਰ ਨਾਮ ਉਚਾਰਾ।
ਹੁਣ ਬਾ ਜਿਹੜਾ ਮਰਦਾਨਾ ਹੈ, ਮਰਦਾਨੇ ਨੇ ਅੱਖਾਂ ਬੰਦ ਕੀਤੀਆਂ। ਜਦੋਂ ਪਤਾ ਲੱਗ ਗਿਆ ਰਾਖਸ਼ ਆ ਗਿਆ, ਕੌਡਾ ਰਾਖਸ਼ ਆ ਗਿਆ, ਅੱਖਾਂ ਬੰਦ ਕੀਤੀਆਂ ਨਾ ਉਹਨੇ ਕੌਡੇ ਰਾਖਸ਼ ਨੂੰ ਇੱਕ ਵਾਰ ਵੇਖ ਲਿਆ ਕਿ ਆ ਗਿਆ, ਉਹ ਤੋਂ ਬਾਅਦ ਆਪਣੇ ਨੇਤਰ ਬੰਦ ਕਰ ਲਏ ਨੇ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਧਿਆਉਣ ਲੱਗੇ ਆ ਕਿ ਸਤ ਕਰਤਾਰ ਸਤ ਕਰਤਾਰ ਕਹਿਣ ਲੱਗਾ। ਉਹ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਕੇ ਗਏ ਸੀ ਮਰਦਾਨੇ ਨੂੰ, ਨਾ ਉਹ ਹੁਣ ਕੜਾਹੇ ਨੂੰ ਵੇਖਦਾ, ਨਾ ਤੇਲ ਨੂੰ ਵੇਖਦਾ, ਨਾ ਅੱਗ ਨੂੰ ਵੇਖਦਾ, ਬਸ ਇਹ ਵੇਖਦਾ ਕਿ ਅਕਾਲ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀ ਮੇਰੇ ਕੋਲ ਖਲੋਤੇ ਨੇ। ਮੇਰੀ ਕੋਲ ਤਾਂ ਤੱਤੀ ਵਾ, ਇਹ ਗਰਮ ਤਾਂ ਕੀ ਤੱਤੀ ਵਾ ਵੀ ਨਹੀਂ ਮੈਨੂੰ ਆ ਸਕਦੀ। ਤਾਂ ਏਦਾਂ ਹੁਣ ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਆਪਣੀ ਰਸਨਾ ਤੋਂ ਮਰਦਾਨਾ ਜੀ ਨਾਮ ਉਚਾਰ ਰਹੇ ਹਨ।
ਤਰਾਹੇ ਤਰਾਹੇ ਨਿਜ ਬਿਰਦ ਸੰਭਾਰਹੁ।
ਤਰਾਹੇ ਤਰਾਹੇ ਕਹਿੰਦੇ ਨੇ ਸਤਿਗੁਰੂ ਰੱਖਿਆ ਕਰੋ, ਰੱਖਿਆ ਕਰੋ, ਹੁਣ ਤੁਹਾਡੇ ਤੋਂ ਬਿਨਾਂ ਇੱਥੇ ਰੱਖਿਆ ਮੇਰੀ ਕੋਈ ਨਹੀਂ ਕਰ ਸਕਦਾ ਅਤੇ ਮੈਨੂੰ ਯਕੀਨ ਹੈ ਰੱਖਿਆ ਮੇਰੀ ਤੁਸੀਂ ਨੇ ਕਰਨੀ ਹੈ, ਕਰੇਗਾ ਕੌਣ ਇੱਥੇ? ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਇਹ ਤਰਲੇ ਕਰਦਾ ਸੀ ਅਤੇ ਨਾਲੇ ਸਤ ਕਰਤਾਰ ਕਹਿੰਦਾ ਸੀ, ਕਦੇ ਮੂਲ ਮੰਤਰ ਦਾ ਜਾਪ ਕਰਦਾ ਸੀ।
ਪਾਹੇ ਪਾਹੇ ਮੁਝ ਜਰਤ ਉਬਾਰਹੁ।
ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿੰਨਾ ਸੋਹਣਾ ਤੁਸੀਂ ਨੇ ਇਹ ਰੰਗ ਬੰਨਿਆ ਹੈ। ਗਰਮ ਕੜਾਹੇ ਦੇ ਵਿੱਚ ਮੈਨੂੰ ਪਾ ਰਿਹਾ ਪਾਇਆ ਜਾ ਰਿਹਾ ਹੈ ਉਸ ਰਾਖਸ਼ ਵੱਲੋਂ। ਅੱਖਾਂ ਮੇਰੀਆਂ ਬੰਦ ਨੇ, ਅੱਖਾਂ ਮੈਂ ਖੋਲ੍ਹਦਾ ਨਹੀਂ ਹਾਂ, ਕਿਉਂਕਿ ਗਰਮ ਕੜਾਹਾ ਵੇਖਾਂਗਾ, ਅੱਗ ਵੇਖਾਂਗਾ, ਰਾਖਸ਼ ਨੂੰ ਵੇਖਾਂਗਾ, ਮੈਂ ਡਰਾਂਗਾ। ਪਰ ਜਦੋਂ ਨੇਤਰ ਬੰਦ ਨੇ, ਤੁਹਾਡਾ ਨਾਮ ਜਪ ਰਹੇ ਹਾਂ ਸਤਿਗੁਰੂ। ਪਾਹੇ ਤਰਾਹੇ ਤਰਾਹੇ ਤੇ ਮੇਰੇ ਜਰੀਏ ਇਸ ਕੋਡੇ ਰਾਖਸ਼ ਨੂੰ ਵੀ ਤੁਸੀਂ ਅੱਜ ਤਾਰਨ ਲੱਗੇ। ਮੇਰੀ ਵੀ ਰੱਖਿਆ ਕਰੋ ਅਤੇ ਇਸ ਰਾਖਸ਼ ਦੀ ਵੀ ਸਤਿਗੁਰੂ ਤੁਸੀਂ ਰੱਖਿਆ ਕਰੋ ਜਿਹੜੀ ਇਹਦੀ ਰਾਖਸ਼ ਬੁੱਧੀ ਹੋ ਗਈ ਹੈ। ਇਤਨੇ ਨਰਕ ਕਮਾਏ ਨੇ, ਨਰਕ ਦੀ ਜ਼ਿੰਦਗੀ ਭੋਗਦਾ ਪਿਆ ਹੈ, ਇਹ ਤੇ ਵੀ ਸਤਿਗੁਰੂ ਤੁਸੀਂ ਰੱਖਿਆ ਮਿਹਰ ਦੀ ਨਜ਼ਰ ਕਰੋ।
ਗੁਣ ਹੈ ਗੁਣਨ ਕੋ ਅਬ ਨਹਿ ਕਾਲਾ।
ਦੇਖੋ ਰੱਬ ਦੀ ਅਜਾਮਤ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਜਾਮਤ ਵੇਖੋ। ਮਰਦਾਨੇ ਨੂੰ ਜਿਹੜਾ ਇਨਸਾਨ ਗਰਮ ਕੜਾਹੇ ਦੇ ਵਿੱਚ ਪਾ ਰਿਹਾ ਹੈ ਕਿ ਇਹਨੂੰ ਭੁੰਨ ਕੇ ਜਾਂ ਇਹਨੂੰ ਤਲ ਕੇ ਮੈਂ ਖਾਣਾ ਹੈ ਮਰਦਾਨੇ ਨੂੰ, ਹੁਣ ਮਰਦਾਨਾ ਅੱਖਾਂ ਬੰਦ ਨੇ, ਉਹ ਚੁੱਕ ਕੇ ਪਾਇਆ ਗਰਮ ਕੜਾਹੇ ਦੇ ਵਿੱਚ, ਪਰ ਮਰਦਾਨਾ ਤਰਲੇ ਕਰਦਾ ਪਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੱਖਾਂ ਬੰਦ ਨੇ, ਹੇ ਸਤਿਗੁਰੂ ਨਾ ਮੇਰੇ ਗੁਨਾਹ ਵੇਖੋ ਨਾ ਇਸ ਰਾਖਸ਼ ਦੇ ਗੁਨਾਹ ਵੇਖੋ, ਮੇਰੇ ਤੋਂ ਪਹਿਲਾਂ ਇਹ ਰਾਖਸ਼ ਨੂੰ ਤਾਰੋ। ਪਤਾ ਨਹੀਂ ਕਿੰਨੇ ਕਿੰਨੇ ਨੇ ਘਰ ਉਜਾੜੇ ਹੋਣਗੇ ਇਸ, ਕਿੰਨਿਆਂ ਦੇ ਪਰਿਵਾਰ ਉਜਾੜੇ ਹੋਣਗੇ ਇਸ ਨੇ, ਜਿਹੜਾ ਮੈਨੂੰ ਤਲ ਕੇ ਖਾ ਰਹੇ ਹੈ। ਇਹ ਰਤਾ ਭਰ ਵੀ ਇਹਦੇ ਅੰਦਰ ਦਇਆ ਨਹੀਂ ਹੈ, ਪਰਿਵਾਰ ਬਾਰੇ, ਬੱਚਿਆਂ ਬਾਰੇ, ਕਿਸੇ ਬਾਰੇ ਨਹੀਂ ਸੋਚਦਾ। ਜਿਹੜਾ ਇਤਨਾ ਨਿਰਦਈ ਹੈ ਇਹ ਰਾਖਸ਼, ਚੁੱਕ ਕੇ ਗਰਮ ਕੜਾਹੇ ਦੇ ਵਿੱਚ ਪਾ ਰਿਹਾ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰੇ ਵੀ ਗੁਨੈ ਗੁਣਨ ਨਾ ਅਬ ਨਹਿ ਕਾਲਾ, ਨਾ ਮੇਰੇ ਗੁਨਾਹ ਵੇਖੋ ਨਾ ਇਹਦੇ ਵੇਖੋ, ਸਾਨੂੰ ਦੋਇਆਂ ਨੂੰ ਸਤਿਗੁਰੂ ਤਾਰਨਾ ਕਰੋ।
ਰੱਛਾ ਕੋ ਇਹ ਸਮਹਿ ਕਿਰਪਾਲਾ।
ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ ਰੱਖਿਆ ਕਰੋ, ਮੇਰੀ ਵੀ ਕਰੋ, ਕਿਉਂਕਿ ਮੈਨੂੰ ਗਰਮ ਕੜਾਹੇ ਦੇ ਵਿੱਚ ਪਾਇਆ ਜਾ ਰਿਹਾ। ਰੱਖਿਆ ਕਰੋ, ਇਹ ਰਾਖਸ਼ ਬੁੱਧੀ ਦਾ ਹੈ, ਤਾਂ ਇਹਦੀ ਥੋੜੀ ਬੁੱਧੀ ਬਦਲੇ, ਇਹਨੂੰ ਸੁਪਾ ਸੁਮਤ ਆਵੇ, ਇਹਨੂੰ ਗਿਆਨ ਆਵੇ, ਸੋਝੀ ਆਵੇ, ਇਹਤੇ ਵੀ ਥੋੜੀ ਜਿਹੀ ਤੁਸੀਂ ਮਿਹਰ ਦੀ ਨਜ਼ਰ ਕਰੋ।
ਦੋਹਰਾ ਤੇਲ ਭਇਓ ਸੀਤਲ ਤਬਹਿ ਦੇਹ ਪਰਸ ਕਰ ਸੋਇ।
ਪਹਿਲਾਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਇਹ ਅਜਾਮਤ ਹੈ ਜੋ ਕਵੀ ਜੀ ਲਿਖ ਰਹੇ ਨੇ, ਗਰਮ ਕੜਾਹੇ ਦੇ ਵਿੱਚ ਮਰਦਾਨੇ ਨੂੰ ਪਾਇਆ। ਦੂਸਰੀ ਮਰਦਾਨੇ ਦੀ ਜਿਹੜੀ ਨਰਮ ਦਿਲੀ ਸੀ, ਜੋ ਆਪਣੇ ਦੀ ਅਰਦਾਸ ਬਾਅਦ ਦੇ ਵਿੱਚ ਕਰਦਾ, ਪਹਿਲਾਂ ਕੌਡੇ ਰਾਖਸ਼ ਦੀ ਅਰਦਾਸ ਕਰਦਾ ਕਿ ਇਹਨਾਂ ਨੂੰ ਸਤਿਗੁਰੂ ਪਹਿਲਾਂ ਤਾਰੋ ਤੁਸੀਂ। ਤਾਂ ਉਹ ਜਦੋਂ ਗਰਮ ਕੜਾਹੇ ਦੇ ਵਿੱਚ ਪਾਇਆ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਲੁੱਕ ਕੇ ਵੇਖ ਰਹੇ ਨੇ, ਬਾਲਾ ਜੀ ਲੁੱਕ ਕੇ ਵੇਖ ਰਹੇ ਨੇ। ਉਹ ਦੱਸ ਰਹੇ ਨੇ, ਕਹਿੰਦੇ ਜਿਹੜਾ ਗਰਮ ਕੜਾ ਤੇਲ ਭਇਓ ਸੀਤਲ ਤਵੈ ਦੇਹ ਪਰਸ ਕਰ ਸੋਏ। ਮਰਦਾਨੇ ਨੂੰ ਜਦੋਂ ਗਰਮ ਕੜਾਹੇ ਦੇ ਵਿੱਚ ਪਾਇਆ ਗਿਆ, ਹਾਲਾਂਕਿ ਨੀਚੇ ਅੱਗ ਬਲਦੀ ਹੈ, ਅੱਗ ਬਲਣ ਦੇ ਬਾਵਜੂਦ ਵੀ ਉਹ ਕੜਾਹਾ ਬਿਲਕੁਲ ਸ਼ੀਤਲ ਹੋ ਗਿਆ, ਮਤਲਬ ਠੰਡਾ ਹੋ ਗਿਆ, ਅੱਗ ਵਾਂਗ ਬਲਦਾ ਉਹ ਤੇਲ ਬਿਲਕੁਲ ਠੰਡਾ ਹੋ ਗਿਆ।
ਪਾਵਕ ਤੇਜ ਨਾ ਛੁਹੈ ਸਕਾ ਜਿਉ ਹਿਮ ਰਿਤ ਕੋ ਤੋਇ।
ਜਿਵੇਂ ਕਹਿੰਦੇ ਛੇਤੀ ਰਿੱਤ, ਠੰਡ ਦੀ ਰੁੱਤ ਦੇ ਵਿੱਚ ਅਗਨ ਜਿਹੜੀ ਹੈ ਬਹੁਤਾ ਸੇਕਾ ਨਹੀਂ ਦਿੰਦੀ, ਮਤਲਬ ਇਸੇ ਹੀ ਤਰ੍ਹਾਂ ਹੁਣ ਮਰਦਾਨਿਆਂ ਕੜਾਹੇ ਦੇ ਵਿੱਚ ਪਾਇਆ ਗਿਆ, ਕੜਾਹੇ ਨੂੰ ਵੀ ਮਰਦਾਨੇ ਨੇ ਠੰਡਾ ਕਰ ਦਿੱਤਾ। ਇੱਦਾਂ ਦੀ ਮਰਦਾਨੇ ਦੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਜਾਮਤ ਹੈ, ਮਰਦਾਨੇ ਦੇ ਜਰੀਏ ਜੋ ਵਰਤਾਈ ਹੈ, ਇਹਨੂੰ ਲੀਲਾ ਕਹਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਵਰਤਾਈ ਹੈ। ਕੜਾਹਾ ਠੰਡਾ ਹੋ ਗਿਆ, ਮਰਦਾਨੇ ਦੀਆਂ ਹਜੇ ਵੀ ਅੱਖਾਂ ਬੰਦ ਨੇ ਅਤੇ ਹਜੇ ਇੱਕੋ ਹੀ ਤਰਲਾ ਮਰਦਾਨੇ ਦਾ, ਸਤਿਗੁਰੂ ਇਹਨੂੰ ਤਾਰੋ, ਇਹ ਕੌਡੇ ਰਾਖਸ਼ ਨੂੰ ਤਾਰੋ।
ਚੌਪਈ ਨਿਜ ਸਰੂਪ ਗੁਰ ਤਬਹਿ ਦਿਖਾਇਆ।
ਤਾਂ ਹੁਣ ਜਦੋਂ ਕੜਾਹਾ ਬਿਲਕੁਲ ਠੰਡਾ ਹੋ ਗਿਆ, ਹੁਣ ਇਹ ਤੜਫਦਾ, ਕਲਪਦਾ, ਅੱਗ ਦੇ ਭਾਂਬੜ ਮੱਚ ਰਹੇ ਨੇ ਅਤੇ ਕਾਫੀ ਸਮੇਂ ਤੋਂ ਇਹਦੇ ਥੱਲੇ ਮੈਂ ਅੱਗ ਬਾਲੀ ਸੀ, ਇਹ ਗਰਮ ਵੀ ਹੋਇਆ ਸੀ ਕੜਾਹਾ ਤੇਲ, ਅਤੇ ਇਹਨੂੰ ਪਾਇਆ ਮੈਂ ਇਨਸਾਨ ਨੂੰ ਵਿੱਚ ਅਤੇ ਨਾਲ ਦੀ ਨਾਲ ਠੰਡਾ ਹੋ ਗਿਆ, ਤਾਂ ਇਹ ਕੀ ਭਾਣਾ ਵਾਪਰਿਆ ਹੈ। ਕੌਡਾ ਰਾਖਸ਼ ਜਿਹੜਾ ਹੈ ਆਪਣੇ ਮੱਥੇ ਤੇ ਹੱਥ ਮਾਰਦਾ ਅਤੇ ਬਾਰ-ਬਾਰ ਕਦੇ ਮਰਦਾਨੇ ਨੂੰ ਵੇਖਦਾ, ਕਦੇ ਕੜਾਹੇ ਨੂੰ ਵੇਖਦਾ, ਕਦੇ ਅੱਗ ਨੂੰ ਵੇਖਦਾ। ਤਾਂ ਇਤਨੇ ਨੂੰ ਜਦੋਂ ਉਹ ਮੱਥਾ ਪਟਕਦਾ ਨਾ ਆਪਣਾ, ਗੁਰੂ ਨਾਨਕ ਦੇਵ ਮਹਾਰਾਜ ਜੀ ਇਤਨੇ ਲੁਕੇ ਸੀ, ਵੇਖ ਰਹੇ ਸੀ, ਉਹ ਸਾਹਮਣੇ ਆ ਗਏ ਕੌਡੇ ਰਾਖਸ਼ ਦੇ। ਜਦੋਂ ਸਾਹਮਣੇ ਆਏ ਨੇ ਕੌਡੇ ਰਾਖਸ਼ ਦੇ,
ਦੇਖਤ ਰਾਖਸ਼ ਵਾਕ ਅਲਾਇਆ।
ਜਿਹੜਾ ਰਾਖਸ਼ ਇਨਸਾਨ ਨੂੰ ਵੇਖਦਾ ਸੀ, ਬਸ ਉਹਦੀ ਚਮੜੀ ਨੂੰ ਜਿਸ ਤਰ੍ਹਾਂ ਉਹਦਾ ਚਸਕਾ ਲੱਗ ਗਿਆ ਸੀ ਨਾ ਖਾਣ ਦਾ, ਕਿ ਮੈਨੂੰ ਜਲਦਾ ਇਹਨੂੰ ਫੜਾਂ, ਮੈਂ ਜਲਦੀ ਇਹਨੂੰ ਕਾਬੂ ਕਰਾਂ ਤਾਂ ਇਹ ਆਪਣਾ ਭੋਜਨ ਬਣਾਵਾਂਗਾ ਇਹਨੂੰ, ਤਾਂ ਹੁਣ ਉਹ ਬਿਰਤੀ ਉਹਦੇ ਕੋਲ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਨੇ ਅਤੇ ਉਹਨੇ ਅੱਗੋਂ ਰਾਖਸ਼ ਨੇ, ਕੋਡੇ ਰਾਖਸ਼ ਨੇ ਅੱਗੋਂ ਸਤਿਗੁਰਾਂ ਨੂੰ ਬੋਲ ਬੋਲੇ ਹਨ।
ਕੋ ਹੈ ਤੂੰ ਕਿਹੇ ਤੇ ਚਲ ਆਇਓ।
ਤਾਂ ਕਹਿੰਦੇ ਮੇਰੇ ਕੋਲ ਇੱਥੇ ਆਉਣ ਦੇ ਲਈ ਲੋਕ ਸੌ ਵਾਰ ਸੋਚਦੇ ਨੇ, ਇੱਥੇ ਜੰਗਲ ਦੇ ਵਿੱਚੋਂ ਲੰਘਣ ਦੇ ਲਈ ਉਹਦੇ ਤਰੇਲੀਆਂ ਪੈਂਦੀਆਂ ਨੇ, ਇੱਕ ਲੰਘੇ ਦਸ ਲੰਘਣ, ਭਾਵੇਂ ਸੌ ਲੰਘਣ, ਸੌ ਦੀ ਤਰੇਲੀਆਂ ਪੈਂਦੀਆਂ ਨੇ, ਪਰ ਤੂੰ ਪਹਿਲਾ ਸ਼ਖਸ ਹੈ ਜਿਹੜਾ ਆਪਣੇ ਆਪ ਚੱਲ ਕੇ ਮੇਰੇ ਟਿਕਾਣੇ ਤੇ ਆਇਆ। ਜਿਹੜਾ ਇਸ ਗਰਮ ਕੜਾਹੇ ਦੇ ਕੋਲ ਆ ਗਿਆ, ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਗਿਆ। ਮੈਂ ਉਹਨੂੰ ਜਾਨੋਂ ਮਾਰ ਮੁਕਾਇਆ, ਉਹਨੂੰ ਖਾਧਾ ਵੀ ਹੈ। ਪਹਿਲਾ ਸ਼ਖਸ ਤੂੰ ਹੈ ਜਿਹੜਾ ਇਸ ਨੇੜੇ ਆ ਗਏ ਆ। ਤਾਂ ਅਤੇ ਪਹਿਲੇ ਜ਼ਿੰਦਗੀ ਦੇ ਵਿੱਚ ਸਵਾਲ ਵੀ ਪਹਿਲਾਂ ਮੈਂ ਤੁਹਾਨੂੰ ਇਹ ਕਰਦਾ, ਸਵਾਲ ਇਹ ਕਰਦਾ ਕਿ ਤੂੰ ਕੌਣ ਹੈ, ਕਿੱਥੋਂ ਆਇਆ ਅਤੇ ਇੱਥੇ ਆਉਣ ਦਾ ਤੇਰਾ ਕਾਰਨ ਕੀ ਹੈ। ਕੌਡਾ ਰਾਖਸ਼ ਕਹਿੰਦਾ ਮੈਂ ਇਹ ਸਵਾਲ ਕਿਸੇ ਨੂੰ ਨਹੀਂ ਪੁੱਛਿਆ ਕਿ ਤੂੰ ਕਿੱਥੋਂ ਜਾਣ ਲੱਗੇ ਹੈ, ਕਿੱਥੋਂ ਆਇਆ ਅਤੇ ਇੱਥੇ ਆਉਣ ਦਾ ਤੇਰਾ ਕਾਰਨ ਕੀ ਹੈ। ਕੌਡਾ ਰਾਖਸ਼ ਕਹਿੰਦਾ ਤੁਹਾਨੂੰ ਪੁੱਛਦਾ ਅਤੇ ਤੁਸੀਂ ਮੈਨੂੰ ਦੱਸਣਾ ਕਰੋ।
ਤਪਤ ਕਰਾਹਾ ਜਿਨਸ ਲਾਇਓ।
ਅਤੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਕੜਾਹਾ ਗਰਮ ਤੇਲ ਦਾ ਸੀ ਜਿਹਦੇ ਵਿੱਚ ਉਹ ਸ਼ਖਸ ਨੂੰ ਮੈਂ ਪਾਇਆ, ਉਹਨੇ ਨਾ ਹਾਏ ਅਤੇ ਨਾ ਹੂ, ਕਿਉਂਕਿ ਪਹਿਲਾਂ ਨੂੰ ਜਿਹੜੇ ਮੈਂ ਪਾਏ ਨੇ ਜਿੰਦ ਨਿਕਲਣੀ ਅੱਗ ਦੇ ਵਿੱਚ, ਤੇਲ ਦੇ ਵਿੱਚ, ਕੜਾਹੇ ਦੇ ਵਿੱਚ ਪਾਉਣਾ, ਤੜਫਣਾ ਤਾਂ ਹੁੰਦੀ ਹੈ ਨਾ, ਛਾਣ ਦਿੰਦਾ ਇਨਸਾਨ ਨੂੰ।
ਤਾਂ ਕਹਿੰਦੇ ਉਹ ਤੜਫਦਾ ਕਰਲਾਉਂਦਾ, ਪਰ ਇਹ ਸ਼ਖਸ ਜਿਹੜਾ ਮੈਂ ਪਾਇਆ ਇਹ ਏਦਾਂ ਹੀ ਬਹਿ ਗਿਆ ਵਿੱਚ, ਨਾ ਉਹਨੂੰ ਅਗਨ ਦਾ ਸੇਕ ਲੱਗਿਆ, ਨਾ ਗਰਮ ਤੇਲ ਦਾ ਲੱਗਿਆ, ਅਤੇ ਉਹ ਬੈਠਾ ਵਿੱਚ, ਅਤੇ ਜਿਹੜਾ ਕੜਾਹਾ ਸੀ ਉਹ ਵੀ ਠੰਡਾ ਹੋ ਗਿਆ। ਤਾਂ ਹੁਣ ਇਹ ਸਾਰੇ ਸਵਾਲ ਕੋਡਾ ਰਾਖਸ਼ ਕਹਿੰਦਾ ਮੈਂ ਤੁਹਾਡੇ ਤੋਂ ਪੁੱਛਾਂਗਾ ਤਾਂ ਇਹ ਕਾਰਨ ਕੀ ਹੈ, ਐਦਾਂ ਅੱਜ ਤੱਕ ਹੋਇਆ ਨਹੀਂ ਹੈ, ਅਤੇ ਤੁਸੀਂ ਦੱਸਣਾ ਕਰੋ। ਤਪਤ ਕੜਾਹਾ ਜਿਨ ਸਿਤਲਾਇਓ, ਜਿਹਨੇ ਸੀਤਲ ਕਰ ਦਿੱਤਾ, ਠੰਡਾ ਕਰ ਦਿੱਤਾ, ਤਾਂ ਮੈਨੂੰ ਦੱਸਣਾ ਕਰੋ।
ਬਿਗਸੇ ਸ੍ਰੀ ਮੁਖ ਬਚਨ ਬਖਾਨਾ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਕੋਡੇ ਰਾਖਸ਼ ਨੇ ਜੋ ਸਵਾਲ ਕੀਤੇ ਸੀ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤੁਹਾਡਾ ਨਾਂ ਕੀ ਹੈ, ਅਤੇ ਇਹ ਕੜਾਹਾ ਜਿਹੜਾ ਹੈ ਕਿਉਂ ਠੰਡਾ ਹੋ ਗਿਆ, ਮੈਂ ਉਸ ਇਨਸਾਨ ਨੂੰ ਖਾਣਾ ਹੈ ਇਹਦੇ ਵਿੱਚ ਤਲ ਕੇ, ਅਤੇ ਤੁਸੀਂ ਇਹ ਕੀ ਭਾਣਾ ਵਾਪਰਿਆ ਮੈਨੂੰ ਨਹੀਂ ਪਤਾ ਕਿ ਕੜਾਹਾ ਠੰਡਾ ਹੋ ਗਿਆ। ਤਾਂ ਜਦੋਂ ਉਹਨੇ ਸਵਾਲ ਕੀਤੇ ਸੀ ਗੁਰੂ ਨਾਨਕ ਵਿਗਸੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੋਡੇ ਰਾਖਸ਼ ਨੂੰ ਵੇਖ ਕੇ ਹੱਸੇ। ਸਤਿਗੁਰੂ ਜਦੋਂ ਹੱਸੇ ਨੇ, ਕੋਡਾ ਰਾਖਸ਼ ਕਹਿੰਦਾ ਇਤਨੀ ਕਿਸੇ ਦੀ ਮਜਾਲ ਨਹੀਂ ਹੈ ਕਿ ਜਿਹੜਾ ਮੇਰੇ ਸਾਹਮਣੇ ਹੱਸੇ ਕੋਈ। ਸ਼ੁਕਰ ਕਰ ਤੂੰ ਆਇਆ ਹੈ, ਮੈਂ ਨਹੀਂ ਜਾਣਦਾ ਤੂੰ ਕੌਣ ਹੈ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਤੈਨੂੰ ਵੇਖ ਰਿਹਾ। ਤਾਂ ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਮੈਨੂੰ ਵੇਖ ਕੇ ਹੱਸਦੇ ਪਏ ਹੋ, ਤਾਂ ਇਹਦਾ ਹੱਸਣ ਦਾ ਕਾਰਨ ਕੀ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਮੁਸਕਰਾ ਕੇ ਉਸ ਸ਼ਖਸ ਨੂੰ ਜਾਂ ਉਸ ਰਾਖਸ਼ ਨੂੰ ਕਹਿਣ ਲੱਗੇ ਹਨ,
ਕੋਡਾ ਕਰ ਤੂੰ ਇਹ ਕੋ ਖਾਨਾ।
ਤਾਂ ਸਤਿਗੁਰੂ ਕਹਿੰਦੇ ਨੇ ਕੋਡਾ, ਕੋਡਾ ਉਹਦਾ ਨਾਂ ਸੀ, ਰਾਖਸ਼ ਦੁਨੀਆ ਨੇ ਰੱਖ ਦਿੱਤਾ ਸੀ ਕਿਉਂਕਿ ਰਾਖਸ਼ ਬੁੱਧੀ ਹੋ ਗਈ ਸੀ ਉਹਦੀ। ਕੋਡੇ ਨੂੰ ਕਹਿੰਦੇ ਨੇ ਕੋਡੇ, ਤਾਂ ਕਹਿੰਦੇ ਜੋ ਤੇਰਾ ਦਿਲ ਕਰਦਾ ਤੂੰ ਉਹ ਕਰ ਲੈ। ਅੱਗ ਬਲ ਰਹੀ ਹੈ, ਕੜਾਹਾ ਤੇਰਾ ਹੈ, ਤੇਲ ਤੇਰਾ ਹੈ, ਉਹ ਸ਼ਖਸ ਵੀ ਵਿੱਚ ਬੈਠਾ ਹੈ, ਭੱਜਿਆ ਨਹੀਂ ਹੈ ਅਜੇ ਤੱਕ ਕੜਾਹੇ ਦੇ ਵਿੱਚੋਂ, ਤਾਂ ਗਰਮ ਕਰ, ਜਿਵੇਂ ਤੇਰਾ ਦਿਲ ਕਰਦਾ ਅੱਗ ਨੂੰ ਬਾਲ, ਤਾਂ ਉਹਨੂੰ ਭੋਜਨ ਬਣਾ ਅਤੇ ਉਹਨੂੰ ਖਾ। ਉਹਨੂੰ ਨਹੀਂ ਖਾਣਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਮੈਂ ਆ ਤੇ ਮੇਰਾ ਪਿਆਰਾ ਨਾਲ ਹੋਰ ਵੀ ਹੈ, ਮੇਰਾ ਵੀਰ ਨਾਲ ਹੋਰ ਵੀ ਹੈ ਬਾਲਾ ਜੀ, ਉਹਨਾਂ ਨੂੰ ਬਾਲੋ, ਉਹਨਾਂ ਨੂੰ ਜੇ ਤੁਹਾਨੂੰ ਲੱਗਦਾ ਖਾਓ ਤੁਸੀਂ, ਤੁਸੀਂ ਪਹਿਲਾਂ ਆਪਣੀ ਪੇਟ ਦੀ ਪੂਰਤੀ ਕਰੋ, ਕਿਉਂਕਿ ਦੁਨੀਆ ਤੇ ਅਨਾਜ ਨਹੀਂ ਹੈ, ਇਤਨੇ ਘਣੇ ਜੰਗਲ ਦੇ ਵਿੱਚ ਰਹਿੰਦੇ ਹੋ। ਤਾਂ ਕਹਿੰਦੇ ਸ਼ੁਕਰ ਕਰੋ ਉਸ ਪਰਮਾਤਮਾ ਦਾ, ਕਿਤਨੇ ਜਾਨਵਰ ਆਏ ਹੋਣਗੇ ਉਹ ਤੇਥੋਂ ਡਰ ਕੇ। ਹਾਲਾਂਕਿ ਇਨਸਾਨ ਤਾਂ ਇੱਕ ਰੱਬ ਦੀ ਮੁਹੱਬਤ ਹੈ, ਮੁਹੱਬਤ ਹੈ ਇਨਸਾਨ ਜਿਹੜਾ ਰੱਬ ਨੇ ਬਣਾਇਆ, ਜਿਹੜਾ ਸਾਰਿਆਂ ਦੇ ਨਾਲ ਮੁਹੱਬਤ ਦੇ ਨਾਲ ਵੇਖਦਾ ਹੈ, ਮੁਹੱਬਤ ਦੀ ਗੱਲ ਕਰਦਾ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਬਾਬਾ ਫਰੀਦ ਜੀ ਕਹਿੰਦੇ ਨੇ।
ਤਾਂ ਕਹਿੰਦੇ ਤੁਹਾਨੂੰ ਵੇਖ ਕੇ ਜਾਨਵਰ ਵੀ ਇੱਥੇ ਨਹੀਂ ਰਹਿੰਦੇ, ਜਿਹੜੇ ਜੰਗਲ ਦੇ ਹੁੰਦੇ ਨੇ, ਤੁਹਾਨੂੰ ਵੇਖ ਕੇ ਨੱਸ ਗਏ ਨੇ ਕਿ ਸਾਡੇ ਕੋਲ ਕੁਝ ਹੱਦ ਤੱਕ ਜਾਨਵਰ ਪਣਾ ਹੈ, ਤਾਂ ਉਹ ਤੋਂ ਵੀ ਗਿਆ ਗੁਜ਼ਰਾ ਹੈ। ਜਿਹੜਾ ਤਲ ਕੇ ਖਾਂਦਾ, ਆਪਣਿਆਂ ਨੂੰ ਤਲ ਕੇ ਖਾਂਦਾ, ਅਸੀਂ ਆਪਣਿਆਂ ਨੂੰ ਨਹੀਂ ਖਾਂਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਨੂੰ ਕੌਡੇ ਨੂੰ ਕਹਿੰਦੇ ਨੇ, ਕੌਡਿਆ ਜਿਹੜਾ ਤੇਰਾ ਦਿਲ ਕਰਦਾ ਭਾਈ ਤੂੰ ਤਲ ਕੇ ਖਾ, ਅੱਗ ਬਚਾ ਅਤੇ ਤੂੰ ਆਪਣਾ ਉਹਨੂੰ ਭੋਜਨ ਬਣਾ।
ਕਿਉ ਭਖਨ ਮਹਿ ਕੀਨੀ ਦੇਰਾ।
ਸਤਿਗੁਰੂ ਕਹਿੰਦੇ ਨੇ ਤੂੰ ਕਿਉਂ ਭਾਈ ਦੇਰੀ ਕਰਦਾ? ਅਸੀਂ ਤਾਂ ਵੇਖਣ ਆਏ ਹਾਂ, ਸਾਨੂੰ ਪਤਾ ਲੱਗਿਆ ਕਹਿੰਦੇ ਇੱਥੇ ਇੱਕ ਸ਼ਖਸ ਰਹਿੰਦਾ, ਦੁਨੀਆ ਕੋਈ ਕੌਡਾ ਕਹਿੰਦੀ ਹੈ, ਕੋਈ ਰਾਖਸ਼ ਕਹਿੰਦੀ ਹੈ। ਕਹਿੰਦੇ ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਨਸਾਨ ਨੂੰ ਰਾਖਸ਼ ਰੂਪ ਦੇ ਵਿੱਚ ਵੇਖਿਆ। ਮੈਂ ਸੁਣਿਆ ਸੀ ਕਿ ਇਹ ਜਿਹੜਾ ਇਨਸਾਨ ਕੋਈ ਰਾਖਸ਼ ਹੁੰਦਾ ਨਹੀਂ ਹੈ, ਤਾਂ ਤੈਨੂੰ ਵੇਖ ਕੇ ਤਾਂ ਏਦਾਂ ਲੱਗਦਾ ਰਾਖਸ਼ ਵੀ ਉਹਨਾਂ ਦੀ ਵੀ ਕੋਈ ਹੱਦ ਹੁੰਦੀ ਹੈ, ਲਿਮਟ ਹੁੰਦੀ ਹੈ, ਤੇਰੀ ਤਾਂ ਕੋਈ ਲਿਮਟ ਨਹੀਂ ਹੈ ਰਾਖਸ਼ ਬੁੱਧੀ ਦੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੂੰ ਭਾਈ ਜੋ ਤੇਰਾ ਦਿਲ ਕਰਦਾ ਤੂੰ ਉਹ ਕਰ ਲੈ।
ਬਿਨਾ ਤਲੇ ਭਖ ਭੋਜਨ ਤੇਰਾ।
ਤਾਂ ਜੇ ਨਹੀਂ ਤਲਿਆ ਜਾਂਦਾ, ਅੱਗ ਬਲ ਰਹੀ ਹੈ ਅਤੇ ਉਹ ਤੇਲ ਠੰਡਾ ਹੋ ਗਿਆ, ਤੈਨੂੰ ਤਾਂ ਨਾ ਅੱਗ ਤੇ ਹੀ ਮਤਲਬ, ਨਾ ਤੇਲ ਤੇ ਹੀ ਮਤਲਬ, ਤੈਨੂੰ ਤਾਂ ਇਨਸਾਨ ਤੇ ਹੀ ਮਤਲਬ ਹੈ ਨਾ, ਤੂੰ ਤਾਂ ਭੋਜਨ ਬਣਾਉਣਾ ਹੈ। ਸਤਿਗੁਰੂ ਕਹਿੰਦੇ ਭਾਈ ਏਦਾਂ ਖਾ ਲੈ, ਜੇ ਤੇਰੇ ਤੋਂ ਖਾਧਾ ਜਾਂਦਾ ਹੈ ਉਸ ਸ਼ਖਸ ਸਾਡੇ ਮਿੱਤਰ ਪਿਆਰੇ ਮਰਦਾਨੇ ਨੂੰ, ਤਾਂ ਏਦਾਂ ਖਾ ਲੈ, ਤਲ ਕੇ ਜ਼ਰੂਰੀ ਖਾਣਾ, ਤੂੰ ਏਦਾਂ ਖਾ ਲੈ ਉਸ ਨੂੰ।
ਬਿਸਮਇਓ ਰਾਖਸ਼ ਵਾਕ ਉਚਾਰਾ।
ਹੁਣ ਜਦੋਂ ਸਤਿਗੁਰਾਂ ਨੇ ਏਦਾਂ ਉਹਨੂੰ ਕਹੇ ਸੀ ਨਾ, ਬਚਨ ਕਹੇ ਨੇ, ਹਾਲਾਂਕਿ ਏਦਾਂ ਦੇ ਬਚਨ ਵੀ ਜ਼ਿੰਦਗੀ ਦੇ ਵਿੱਚ ਕਹਿਣ ਵਾਲੇ ਸਿਰਫ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੌਡੇ ਰਾਖਸ਼। ਹੁਣ ਜਦੋਂ ਸਤਿਗੁਰਾਂ ਨੇ ਵਾਕ ਬਿਸਮੈ ਕਹਿੰਦੇ ਨੇ ਹੈਰਾਨ ਹੋਣਾ, ਹੈਰਾਨਗੀ ਦੀ ਗੱਲ ਇਹਦੇ ਨੇੜੇ ਤੇੜੇ ਨਹੀਂ ਸੀ ਕੌਡੇ ਰਾਖਸ਼ ਦੇ। ਜਦੋਂ ਸਤਿਗੁਰਾਂ ਨੇ ਕਿਹਾ ਤਾਂ ਇਹ ਬੜਾ ਹੈਰਾਨ ਹੋਇਆ ਕੌਡਾ ਰਾਖਸ਼। ਹੈਰਾਨ ਹੋ ਕੇ ਕਹਿੰਦਾ ਮੇਰਾ ਨਾਂ ਦਾ ਤੁਹਾਨੂੰ ਕੀ ਪਤਾ ਹੈ, ਮੇਰੇ ਟਿਕਾਣੇ ਦਾ ਤੁਹਾਨੂੰ ਕੀ ਪਤਾ ਸੀ, ਮੈਂ ਤਲ ਕੇ ਖਾਨਾ, ਕਿਉਂਕਿ ਜਿਹਨੂੰ ਮੈਂ ਤਲ ਕੇ ਖਾਨਾ ਤਾਂ ਉਹ ਤਾਂ ਵਾਪਸ ਜਾਂਦਾ ਨਹੀਂ ਹੈ, ਦੁਨੀਆ ਨੂੰ ਦੱਸੇਗਾ ਕੀ ਜਿਹੜਾ ਇੱਥੇ ਆਇਆ ਕੋਈ ਵਾਪਸ ਨਹੀਂ ਗਿਆ, ਕਿਉਂਕਿ ਮੈਂ ਉਹਨੂੰ ਮਾਰ ਦੇਣ ਮਾਰ ਮੁਕਾਉਂਦਾ ਸੀ, ਖਾ ਜਾਂਦਾ ਸੀ ਉਸ ਨੂੰ। ਤਾਂ ਫਿਰ ਤੁਹਾਨੂੰ ਕੀ ਪਤਾ ਲੱਗਿਆ ਕਿ ਇਹ ਜਿਹੜਾ ਕੌਡਾ ਹੈ ਇਹ ਰਾਖਸ਼ ਹੈ ਅਤੇ ਇਹਨਾਂ ਤਲ ਕੇ ਖਾਂਦਾ ਹੈ। ਹੁਣ ਬੜੇ ਹੈਰਾਨਗੀ ਦੇ ਨਾਲ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਬਚਨ ਬਿਲਾਸ ਕਰਦਾ ਪਿਆ। ਗੁਰੂ ਨਾਨਕ ਦੇਵ ਮਹਾਰਾਜ ਹੁਣ ਕੌਡੇ ਰਾਖਸ਼ ਨੂੰ ਤਾਰਨਗੇ, ਬਚਨ ਕਰਨਗੇ ਇਹਦੇ ਨਾਲ, ਕੌਡੇ ਰਾਖਸ਼ ਦੇ ਨਾਲ। ਸੰਗਤ ਜੀ, ਇਹ ਰਾਖਸ਼ ਬੁੱਧੀ ਜਿਹੜੀ ਸੀ ਇਹਦੀ ਹੁਣ ਆਪਣਾ ਸਾਰਾ ਕਾਰਨ ਦੱਸੇਗਾ ਕਿ ਮੈਂ ਰਾਖਸ਼ ਕਿਉਂ ਬਣਿਆ। ਮੈਂ ਵੀ ਕਿਸੇ ਮਾਂ ਦਾ ਪੁੱਤ ਸੀ, ਮੈਂ ਵੀ ਕਿਸੇ ਦਾ ਪਿਓ ਸੀ, ਕਿਸੇ ਦਾ ਭਰਾ ਸੀ, ਮੈਂ ਵੀ ਪਰਿਵਾਰ ਦੇ ਵਿੱਚ ਰਹਿੰਦਾ ਸੀ, ਪਰ ਇਸ ਦੁਨੀਆਦਾਰਾਂ ਨੇ, ਇਹਨਾਂ ਧਰਮ ਅਖਵਾਉਣ ਵਾਲਿਆਂ ਨੇ, ਇਹਨਾਂ ਨੇ ਬੜੇ ਤਰਨੇ ਮਿਹਣੇ ਮਾਰੇ, ਇੱਦਾਂ ਦੇ ਅਲਫਾਜ਼, ਇੱਦਾਂ ਦੇ ਸ਼ਬਦ ਬੋਲੇ ਜਿਹੜੇ ਅੱਜ ਤੱਕ ਮੇਰੇ ਦਿਲ ਤੇ ਛਪੇ ਪਏ। ਕੌਡਾ ਰਕਸ਼ ਨਹੀਂ ਸੀ, ਲੋਕਾਂ ਦੇ ਬੋਲਾਂ ਨੇ ਇਹ ਰਕਸ਼ ਬਣਾ ਦਿੱਤਾ। ਹੁਣ ਆਪਣਾ ਉਹ ਸਾਰਾ ਸਾਰਾ ਹਿਸਟਰੀ ਦੱਸੇਗਾ। ਗੁਰੂ ਨਾਨਕ ਦੇਵ ਮਹਾਰਾਜ ਨੂੰ ਆਪਾਂ ਗੱਲ ਨੂੰ ਸਾਂਝੀ ਕਰਾਂਗੇ। ਸਮਾਪਤੀ ਦੱਸਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।